ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਉਸ ਬੰਦੇ ਦੇ ਘਰ ਦੀ ਵੀਡੀਓ ਸ਼ੇਅਰ ਕਰਨ ਲੱਗਿਆ, ਕਿਸੇ ਟਾਈਮ ਦੁਨੀਆ ਦੇ ਉੱਤੇ ਰਾਜ ਕਰਦਾ ਸੀਗਾ। ਦੋਸਤੋ, ਇਹ ਬੰਦਾ ਪੂਰੀ ਦੁਨੀਆ ਦੇ ਵਿੱਚ ਅਮੀਰ ਹੁੰਦਾ ਸੀਗਾ ਤੇ ਇਹਦਾ ਘਰ ਅੱਜ ਕਿਵੇਂ ਖੰਡਰ ਬਣ ਚੁੱਕਿਆ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ।
ਦਰਸ਼ਕੋ, ਬਹੁਤ ਤਕੜੀ ਚੀਜ਼ ਦਿਖਾਉਣ ਲੱਗਿਆ ਤੁਹਾਨੂੰ ਮੈਂ। ਇਹ ਹੈ ਰਾਮਗੜ੍ਹ ਦੇ ਵਿੱਚ ਆ, ਰਾਮਗੜ੍ਹ ਸ਼ੇਖਾਵਟੀ ਚੂਰੂ ਦੇ ਕੋਲੇ। ਆਹ ਦੇਖੋ ਪੁਰਾਣੇ ਖੂਹ ਦੇ ਉੱਤੇ ਕਿਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ। ਤੇ ਇਹ ਪੋਦਾਰ ਹਵੇਲੀ ਦੇ ਵਿੱਚ, ਪੋਦਾਰ ਛਤਰੀ ਕਹਿ ਦਿੰਦੇ ਆ। ਤੁਹਾਨੂੰ ਮੈਂ ਦੱਸਦੇ ਆ, ਇੱਥੇ ਪੌਣੀਆਂ ਚੱਲਦੀਆਂ ਹੁੰਦੀਆਂ ਸੀਗੀਆਂ। ਇੱਥੋਂ ਪੌਣੀਆਂ ਚ ਇੱਥੇ ਖੂਹ ਲੱਗਿਆ ਹੋਇਆ। ਆਹ ਦੇਖੋ, ਇੱਥੇ ਨਾ ਮਤਲਬ ਉਹ ਪੌਣੀ ਟੰਗੀ ਹੁੰਦੀ ਸੀ। ਆ ਦੋ ਸੁਰਾਖ ਹੋਲ ਦਿੱਤੇ ਹੋਏ ਆ ਇੱਥੇ, ਹੋਲ ਦੇ ਤੇ ਇੱਥੇ ਪੌਣੀ ਦੇ ਨਾਲ ਆ ਖੂਹ ਦੇ ਵਿੱਚੋਂ ਪਾਣੀ ਕੱਢ ਲਿਆ ਜਾਂਦਾ ਹੁੰਦਾ ਸੀਗਾ। ਖੂਹ ਦਿੱਤਾ ਹੋਇਆ ਵਾ, ਉੱਤੇ ਇਹਨਾਂ ਨੇ ਆ ਲੌਕ ਜਿਹਾ ਲਾ ਕੇ ਬੰਦ ਕਰ ਕੀਤਾ ਹੋਇਆ ਵਾ। ਆਹ ਦੇਖੋ, ਇਦਾਂ ਦਾ ਆਹ ਬਣਾਤਾ, ਆਹ ਗ੍ਰਿਲ ਜੀ ਲਾਤੀ ਉੱਤੇ। ਤੇ ਇੱਥੇ ਮਤਲਬ ਖੜ ਜਾਂਦੇ ਹੁੰਦੇ ਸੀ। ਇੱਥੇ ਕੀ ਹੁੰਦਾ ਸੀਗਾ, ਜ਼ੋਰ ਪੈਣ ਨੂੰ ਆ ਟੇਢਾ ਲਾਇਆ ਹੁੰਦਾ ਸੀ, ਇੱਥੋਂ ਆਏ ਜ਼ੋਰ ਪੈ ਕੇ ਇਦਾਂ ਰੱਸਾ ਖਿੱਚ ਸਕਣ। ਕਮਾਲ ਹੀ ਸੀ ਵਿਊ ਯਾਰ, ਕਮਾਲ ਹੀ ਗੱਲਬਾਤ ਆ। ਪਾਣੀ ਸੀਗਾ ਇਹਦੇ ਵਿੱਚ ਭਰ ਦਿੰਦੇ ਹੁੰਦੇ ਸੀਗੇ, ਇੱਥੋਂ ਦੀ ਚੁਬੱਚੇ ਦਿੱਤੇ ਹੋਏ ਆ। ਤੇ ਇੱਧਰਲੇ ਪਾਸੇ ਵੀ ਪਾਣੀ ਭਰਿਆ ਜਾਂਦਾ ਹੁੰਦਾ ਸੀ। ਆਹ ਦੇਖੋ, ਤੇ ਆਹ ਆਹ ਪਨਾਲਾ ਦਿੱਤਾ ਵਾ, ਆਹ ਮੂੰਹ ਦਿੱਤਾ ਵਾ, ਉਹ 'ਚ ਪਾਣੀ ਡੋਲ ਦਿੰਦੇ ਸੀ, ਉਹਦੇ 'ਚੋਂ ਪਾਣੀ ਫਿਰ ਇਸ 'ਚ ਚਲੇ ਜਾਂਦਾ ਸੀ। ਆਹ ਥੱਲੇ ਜਿਹੜਾ ਡਿੱਗੀ ਬਣੀ ਹੋਈ ਆ, ਆ ਡਿੱਗੀ 'ਚ ਪਾਣੀ ਪੈ ਜਾਂਦਾ ਹੁੰਦਾ ਸੀਗਾ। ਮਤਲਬ ਹੈ ਕਿ ਨਾ ਕਮਾਲ ਦਾ ਕੰਮ। ਇਹ ਰਾਮਗੜ੍ਹ ਸ਼ੇਖਾਵਟੀ ਦੇ ਵਿੱਚ ਆ। ਆਹ ਦੇਖੋ ਖੂਹ ਹੋ ਗਈ, ਕਿੰਨਾ ਖਸਤਾ ਹਾਲਤ ਦੇ ਵਿੱਚ ਹੋ ਚੁੱਕਿਆ ਵਾ। ਪੁਰਾਣਾ ਵਾ, ਤਕਰੀਬਨ ਦੋ ਢਾਈ ਸੌ ਸਾਲ ਪੁਰਾਣਾ। ਪੋਦਾਰ ਪਰਿਵਾਰ ਜਿਹੜਾ ਕਿ ਇੰਡੀਆ ਦਾ ਇੱਕ ਵੱਡਾ ਬਿਜ਼ਨਸਮੈਨ ਪਰਿਵਾਰ ਆ ਮੰਨਿਆ ਗਿਆ ਵਾ, ਉਹਨਾਂ ਦੀ ਹਵੇਲੀ ਆ। ਇਸ ਆਹ ਆਪਣਾ ਕਹਿ ਸਕਦੇ ਹਾਂ ਛਤਰੀ ਆ, ਹਵੇਲੀ ਇਹਨਾਂ ਦੀ ਅਲੱਗ ਤੋਂ ਵੀ ਇੱਕ ਹੈਗੀ ਆ। ਇਹ ਵੱਡੇ ਸੇਠ ਹੋਏ ਨੇ। ਤੇ ਇੱਥੇ ਅੱਡ ਅੱਡ ਇੱਥੋਂ ਪਾਣੀ ਫਿਰ ਸਾਰੇ ਅੱਡ ਅੱਡ ਥਾਵਾਂ ਨੂੰ ਸਪਲਾਈ ਹੁੰਦਾ ਸੀ, ਕਿਉਂਕਿ ਇਹਨਾਂ ਦੇ ਬਾਗ ਬਗੀਚੇ ਵੀ ਕਾਫੀ ਹੁੰਦੇ ਸੀਗੇ। ਆਹ ਪੱਥਰ ਦਿਖਾ ਦਿਓ, ਕਿਸ ਕਿਸਮ ਦੇ ਪੱਥਰ ਨੇ, ਕਮਾਲ ਹੀ ਆ ਇੱਧਰ ਗੱਲਬਾਤ। ਆ ਜਾਓ ਇੱਧਰਲੇ ਪਾਸੇ ਦੇਖਿਆ, ਆਹ ਦੇਖੋ ਆਪਾਂ ਆ ਜਾਈਏ। ਆ ਪੁਰਾਣੇ ਪੁਰਾਣੇ ਦਰਖਤ ਲੱਗੇ ਨੇ, ਆਹ ਤਾਂ ਛਤਰੀਆਂ ਬਣੀਆਂ ਹੋਈਆਂ ਨੇ। ਇਹ ਛਤਰੀਆਂ ਵਾਲੇ ਪਾਸੇ ਵੀ ਤੁਹਾਨੂੰ ਮੈਂ ਆਜੋ ਦਿਖਾ ਲਿਆ ਵਾਂ। ਤੇ ਉੱਥੋਂ ਪਾਣੀ ਕੀ ਸੀ ਨਾ, ਇੱਧਰ ਪਾਣੀ ਸੱਟ ਦਿੰਦੇ ਸੀਗੇ, ਟੇਪਰ ਦਿੱਤਾ ਹੋਇਆ, ਤੇ ਪਾਣੀ ਫਿਰ ਅੱਗੇ ਇਹਨਾਂ ਦਾ ਖੇਤਾਂ ਨੂੰ ਚੱਲਿਆ ਜਾਂਦਾ ਹੁੰਦਾ ਸੀਗਾ। ਆਹ ਜਿਹੜਾ ਨਾਲਾ ਵੱਡਾ ਨਜ਼ਰ ਆਊਗਾ ਨਾ, ਇਹ ਪਾਣੀ ਨਾਲ ਚਲਿਆ ਜਾਂਦਾ ਸੀ ਇਹਦੇ ਵਿੱਚ। ਤੇ ਦਰਸ਼ਕੋ, ਇੱਧਰਲੇ ਪਾਸੇ ਆਹ ਉਜਾੜ ਜਿਹਾ ਪਿਆ, ਇੱਧਰ ਆਪਾਂ ਬਾਅਦ ਚ ਚੱਲਦੇ ਹਾਂ, ਪਹਿਲਾਂ ਇੱਧਰ ਦੇਖ ਲਈਏ ਇੱਕ ਦੋ ਚੀਜ਼ਾਂ। ਤੇ ਆਹ ਦੇਖੋ, ਇੱਧਰਲੇ ਪਾਸੇ ਨਾ ਊਂਠ ਦੀ ਪਈ ਆ, ਆ ਪੁਰਾਣਾ ਮੰਜਾ ਪਿਆ ਵਾ, ਮਤਲਬ ਉਹਨਾਂ ਦਾ ਰੱਖਿਆ ਹੋਇਆ ਇੱਥੇ ਪੁਰਾਣਾ ਪਿਆ ਵਾ, ਹਜੇ ਵੀ ਪਰਿਵਾਰ ਰਹਿੰਦਾ ਵਾ। ਉਸ ਪਰਿਵਾਰ ਨੇ ਆਪਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਦਿਖਾ ਸਕਦੇ ਹੋ। ਆਹ ਦੇਖੋ ਲੈ, ਊਂਠ ਦੀ ਉਤਲੀ ਕਹਿ ਸਕਦਾ ਕਾਠੀ ਸ਼ੈਡਲ, ਆਹ ਦੇਖੋ ਪਈ ਉੱਥੇ, ਇੱਥੇ ਪਈ ਆ ਉਹਨਾਂ ਜ਼ਮਾਨਿਆਂ ਦੀ, ਜਿੰਨਾ ਜ਼ਮਾਨਿਆਂ 'ਚ ਇੱਥੇ ਊਂਠ ਆਮ ਤੌਰ ਤੇ ਕ ਮਰਸਡੀਆਂ ਵਾਂਗੂ ਵਰਤੇ ਜਾਂਦੇ ਹੁੰਦੇ ਸੀਗੇ। ਤੇ ਇੱਥੇ ਥਾਂ ਥਾਂ ਤੇ ਕੁਛ ਨਾ ਕੁਛ ਲਿਖਿਆ ਹੋਇਆ ਵਾ, ਮਤਲਬ ਨਾਂ ਵਗੈਰਾ ਲਿਖੇ ਗਏ ਆ, ਰੰਗ ਬਹੁਤ ਪੱਕੇ ਕੀਤੇ ਗਏ ਆ। ਆ ਖੰਡਰ ਹੋ ਚੁੱਕੀ ਆ ਉਹਨਾਂ ਜ਼ਮਾਨਿਆਂ ਦੇ ਪੁਰਾਣੀਆਂ ਪੀੜ੍ਹੀਆਂ ਦੀਆਂ, ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਆਹ ਦੇਖੋ ਲੈ, ਲੈ ਪੁਰਾਣੀਆਂ ਪੀੜ੍ਹੀਆਂ ਜਾਂ ਨਜ਼ਰ ਆਉਣਗੀਆਂ, ਮੰਜੀਆਂ ਕਹਿ ਲਓ ਕਿ ਇਹ ਨਜ਼ਰ ਆਉਣਗੀਆਂ ਤੁਹਾਨੂੰ। ਆਜੋ ਦੂਜੇ ਪਾਸੇ ਜਾ ਕੇ ਆਪਾਂ ਹੋਰ ਵੀ ਦੇਖਦੇ ਹਾਂ। ਦਰਸ਼ਕੋ, ਆ ਵੀ ਡੂੰਘਾ ਖਾਲ ਜਾਂਦਾ ਵਾ, ਮਤਲਬ ਚੌੜਾ ਵਾ, ਇੱਕ ਸੂਏ ਦੀ ਤਰ੍ਹਾਂ ਨਜ਼ਰ ਆਊਗਾ ਪਾਣੀ ਜਾਣ ਵਾਸਤੇ ਸਪਲਾਈ। ਤੇ ਇੱਧਰਲੇ ਪਾਸੇ ਵੀ ਆ ਡੂੰਘਾ ਦਿੱਤਾ ਹੋਇਆ ਥਾਂ, ਇੱਧਰਲੋਂ ਵੀ ਵਰਖਾ ਦਾ ਪਾਣੀ ਬਾਹਰ ਜਾ ਕੇ ਇਕੱਠਾ ਹੋ ਜਾਂਦਾ ਸੀ। ਜੇ ਕਿਸੇ ਨੇ ਖੇਤੀਬਾੜੀ ਲਈ ਯੂਜ਼ ਕਰਨਾ, ਵਰਤੋਂ ਕਰਨਾ ਤਾਂ ਕਰ ਸਕਦੇ ਸੀਗੇ। ਇਹਦੇ ਪੁਰਾਣੇ ਪੁਰਾਣੇ ਦਰਵਾਜ਼ੇ ਨਜ਼ਰ ਆਉਣਗੇ। ਆਜੋ ਇਹਦੇ ਪਰ ਦਿਖਾ ਦਿਆਂ ਤੁਹਾਨੂੰ ਮੈਂ। ਸੋਨੀ ਵੀਰੇ ਲਾਈਟ ਕੱਢੀ। ਤੇ ਆ ਤੇ ਦਰਸ਼ਕੋ, ਇਹ ਵੀ ਇੱਕ ਪੁਰਾਣਾ ਵਾ। ਆਹ ਦੇਖੋ, ਤੁਸੀਂ ਦੇਖੋਗੇ ਤਾਂ ਕੋਈ ਭਾਸ਼ਾ ਲਿਖੀ ਆਪਣੇ ਸਮਝ ਤੋਂ ਬਾਹਰ, ਸੰਸਕ੍ਰਿਤ ਹੋ ਸਕਦੀ ਆ। ਆਜੋ ਤੇ ਤੁਹਾਨੂੰ ਭਾਸ਼ਾ ਨਜ਼ਰ ਆ ਜਾਊਗੀ। ਤੇ ਇਹ ਲਿਖੀ ਹੋਈ ਆ, ਜਾਲੇ ਜੁਲੇ ਪੈ ਚੁੱਕੇ ਆ ਇਹਦੇ ਵਿੱਚ, ਹਨਾ। ਆਜੋ, ਆਹ ਸੀਗਾ ਬਾਹਰ ਅੰਦਰੋਂ ਅੰਦਰੋਂ ਪਾਣੀ ਜਿਹੜਾ ਡਰੇਨੇਜ ਸਿਸਟਮ ਵਾਸਤੇ। ਆਹ ਵੀ ਇੱਕ ਪੁਰਾਣਾ ਕਮਰਾ ਵਾ, ਇਹਦੇ ਵਿੱਚ ਆਜੋ ਗੋਪੀ ਅੰਦਰ ਤੱਕ ਦਿਖਾ ਦਿਓ। ਇਹ ਸਰਕ ਮਤਲਬ ਕੀ ਸੀਗਾ ਕਿ ਆਹ ਜਿਹੜੀ ਚੀਜ਼ ਤੁਹਾਨੂੰ ਨਜ਼ਰ ਆਊਗੀ ਜਿੱਥੇ ਲਾਈਟ ਪੈ ਰਹੀ ਆ, ਇਹ ਆਲੇ ਰੱਖੇ ਗਏ ਸੀ, ਮਤਲਬ ਇੱਕ ਤਜੋਰੀ ਖਾਨਾ ਕਹਿ ਸਕਦੇ ਆ, ਜਾਂ ਕਹਿ ਸਕਦੇ ਹਾਂ ਕਿ ਚਾਹ ਪਾਣੀ ਬਣਾਉਣ ਦੇ ਲਈ ਇੱਕ ਛੋਟੀ ਜੀ ਰਸੋਈ ਹੋ ਸਕਦੀ ਆ ਇਹ, ਜਿਹੜੀ ਤੁਸੀਂ ਇਸ ਵਕਤ ਇਮਾਰਤ ਦੇਖ ਰਹੇ ਹੋ। ਆਜੋ ਇੱਧਰਲੇ ਪਾਸੇ, ਕਾਫੀ ਖਸਤਾ ਹਾਲਤ 'ਚ ਹੋ ਚੁੱਕੀ ਹੈ ਇੱਥੇ। ਤੇ ਇੱਧਰਲੇ ਪਾਸੇ ਦਿਖਾ ਦਿਆਂ, ਇਹਦੇ ਸਾਹਮਣੇ ਵੀ ਸੇਮ ਹੀ ਇੱਕ ਅਲੱਗ ਤੋਂ ਪੋਰਸ਼ਨ ਆ ਇਹ ਪੋਦਾਰ ਹਵੇਲੀ ਦੇ ਵਿੱਚ। ਤੇ ਪੇਂਟਿੰਗਸ ਤਾਂ ਦਿਖਾ ਦਿਓ ਗੋਪੀ ਵੀਰੇ, ਤਾਂ ਕਿਸ ਹਿਸਾਬ ਦੀਆਂ ਬਣੀਆਂ ਹੋਈਆਂ ਨੇ, ਤਸਵੀਰਾਂ ਨਜ਼ਰ ਆ ਜਾਣਗੀਆਂ ਤੁਹਾਨੂੰ। ਦੇਖੋ ਕਿਰਾ ਕਮਾਲ ਵਿਊ ਨਜ਼ਰ ਆਊਗਾ ਤੁਹਾਨੂੰ। ਇਹ ਧੁੱਪ ਪੈ ਰਹੀ ਕਰਕੇ ਨਾ ਕਲੀਅਰ ਨਹੀਂ ਵਿਊ ਆਉਣਾ। ਤੇ ਆਜੋ ਇੱਧਰਲੇ ਪਾਸੇ ਦਿਖਾ ਦਈਏ। ਆ ਆਜੋ ਇੱਧਰ ਤਾਂ ਚੱਲਦੇ ਆ, ਨਾਲੇ ਦੇਖਦੇ ਆ ਹੋਰ ਵੀ। ਦਰਸ਼ਕੋ, ਇੱਧਰਲੇ ਪਾਸੇ ਆਜੋ, ਥੱਲੇ ਵਾਲਾ ਪੋਰਸ਼ਨ ਦਿਖਾ ਦਿਆਂ ਮੈਂ। ਆਹ ਦੇਖੋ ਕਿਸ ਹਿਸਾਬ ਕਿਤਾਬ ਦੇ ਯਾਰ, ਗੇਟ ਦਰਵਾਜ਼ੇ ਕਿੰਨੇ ਮਜ਼ਬੂਤ ਲੱਗੇ ਸੀ ਦੇਖੋ। ਹਾਂ, ਲੱਕੜ ਆ ਬਹੁਤ, ਅਖਰੋਟ ਦੀ ਲੱਕੜ ਆ, ਕਿਉਂਕਿ weight ਵਜੋਂ ਹੌਲਾ ਨਜ਼ਰ ਆ ਰਿਹਾ ਵਾ, ਪਰ ਕੁਆਲਿਟੀ ਵਜੋਂ ਬਹੁਤ ਤਕੜਾ। ਮੈਂ ਥੋੜੇ ਥੋੜੇ ਜਿਹੇ ਇੱਥੇ ਰੱਖੇ, ਤਾਂ ਚ ਰੱਖੇ, ਥੋੜਾ ਥੋੜਾ ਥਾਂ ਹੀ ਇੱਕ ਬੰਦਾ ਹੀ ਖੜ ਬੈਠ ਸਕਦਾ ਇੱਥੇ। ਤੇ ਆ ਨਿੱਕੇ ਨਿੱਕੇ ਕਮਰੇ ਹੋ ਗਏ। ਆ ਵੀ ਇੱਕ ਕਹਿੰਦਾ ਸਟੋਰ ਰੂਮ ਆ, ਸਟੋਰ ਰੂਮ ਨਜ਼ਰ ਆਊਗਾ ਤੁਹਾਨੂੰ। ਆ ਦੇਖੋ ਲੱਕੜ ਗਲ ਚੁੱਕੀ ਹੈ ਇਹਦੀ ਵੀ, ਇਹਦੀ ਕਿੰਨਾ ਚਿਰ ਪੁਰਾਣਾ ਹੋਊਗਾ, ਬਸ ਜਿੰਦਾ ਹੀ ਇਕੱਲਾ ਮਜ਼ਬੂਤ ਰਹੇਗਾ, ਲੱਕੜ ਤਾਂ ਗਲ ਚੁੱਕੀ ਹੈ ਇਹਦੀ। ਕਾਫੀ ਅੱਛਾ ਤੁਹਾਨੂੰ ਨਜ਼ਰ ਆਊਗਾ। ਆਜੋ ਇਹਦੀਆਂ ਪੇਂਟਿੰਗਸ ਦਿਖਾ ਦਿਆਂ ਮੈਂ। ਆਹ ਦਿਖਾ ਦਿਓ, ਊਂਠ ਵਗੈਰਾ ਬਣੇ ਹੋਏ ਨਜ਼ਰ ਆ ਜਾਣਗੇ ਤੁਹਾਨੂੰ। ਆਹ ਦੇਖੋ ਕਮਾਲ, ਦੇਖੋ ਵਿਊ ਕਿੰਨਾ ਸੋਹਣਾ ਤੇ ਕਮਾਲ ਵਿਊ ਨਜ਼ਰ ਆਊਗਾ। ਆ ਰਿਹਾ ਜੀ ਸਹੀ? ਇਹ ਮਤਲਬ ਸਾਰੇ ਕੁਦਰਤੀ ਰੰਗ ਹੀ ਇਹਦੇ ਉੱਤੇ ਵਰਤੇ ਗਏ ਸੀਗੇ। ਤੇ ਆਹ ਕੀ ਸੀ ਚੀਜ਼ ਸੀ ਸੋਨੀ?
ਇਹ ਬਾਈ ਦੀਵਾ ਰੱਖਣ ਨੂੰ ਨਾ,
ਹੈ ਇਹ ਦੀਵਾ ਰੱਖਣ ਵਾਸਤੇ ਸੀਗੀ।
ਆਹ ਉੱਪਰ ਦੀਵਾ ਰੱਖਿਆ ਜੀ।
ਮਤਲਬ ਪੁਰਾਣੇ ਵੇਲੇ ਵਿੱਚ ਸੇਠ ਜਦੋਂ ਹਿਸਾਬ ਕਿਤਾਬ ਕਰਦੇ ਸੀ ਤੇ ਬੈਠ ਜਾਂਦੇ ਸੀ, ਉੱਤੇ ਦੀਵਾ ਰੱਖ ਦਿੰਦੇ ਸੀਗੇ। ਆਹ ਚੀਜ਼ ਇੱਕ ਪੁਰਾਣੀ ਪਈ ਹੋਈ ਆ, ਹਨਾ, ਬਹੁਤ ਕਮਾਲ ਦੀ ਚੀਜ਼ ਆ ਇਹ ਵੀ। ਤੇ ਦਰਸ਼ਕੋ ਆਹ ਦੇਖੋ, ਆਹ ਪੌੜੀਆਂ ਚੜ੍ਹ ਰਹੀਆਂ ਨੇ, ਇਹਦੇ ਚੜ੍ਹ ਰਹੇ ਆਪਾਂ ਤਾਂ ਨੂੰ ਉੱਪਰ ਪੌੜੀਆਂ ਚੜ੍ਹਦੀਆਂ ਨੇ ਤੇ ਆਹ ਵਿਊ ਨਜ਼ਰ ਆ ਜਾਊਗਾ। ਆਹ ਪੇਂਟਿੰਗਸ ਦਿਖਾ ਦਿਓ ਕਿੰਨੀਆਂ ਰੇਅਰ ਪੇਂਟਿੰਗਸ ਨੇ। ਆਹ ਦੇਖੋ, ਹੈ ਕਿ ਨਾ ਕਮਾਲ, ਚਿੱਤਰਕਾਰੀ ਕਿੰਨੀ ਕੀਤੀ ਆ, ਰੰਗ ਕਿੰਨੇ ਵਰਤੇ। ਜਿਹੜੇ ਆਹ ਰੰਗ ਆ ਨਾ, ਬਲੂ ਰੰਗ ਨੀਲਾ ਨਜ਼ਰ ਆਊਗਾ, ਇਹ ਅਫਗਾਨਿਸਤਾਨ ਦੇ ਪਹਾੜਾਂ ਚੋਂ ਮਿਲਦਾ ਹੁੰਦਾ। ਇਹ ਵਪਾਰੀ ਸੀਗੇ ਜਿਹੜੇ ਕਿ ਯੂਰਪ, ਅਫਰੀਕਾ, ਏਸ਼ੀਆ ਤੱਕ ਜਾ ਕੇ ਵਪਾਰ ਕਰਦੇ ਹੁੰਦੇ ਸੀਗੇ। ਆ ਬੈਠ ਆ ਬੈਠੇ ਆ ਮਤਲਬ ਸ਼ਾਹੀ ਸੇਠ, ਉਸ ਹਿਸਾਬ ਤੇ ਮਤਲਬ ਪੁਰਾਣਾ ਕਲਚਰ ਦਿਖਾਇਆ ਯਾਰ, ਜਿਹਦੇ ਵਿੱਚ ਇੱਕ ਔਰਤ ਪੱਖੀ ਝੱਲ ਰਹੀ ਆ। ਆਹ ਦੇਖੋ, ਇਹ ਜਿਹੀਆਂ ਚਿੱਤਰਕਾਰੀਆਂ ਤੁਹਾਨੂੰ ਖਾਸ ਤੌਰ ਤੇ ਇੱਥੇ ਵੇਖਣ ਨੂੰ ਮਿਲ ਜਾਣਗੀਆਂ। ਇੱਥੇ ਇੱਕ ਔਰਤ ਪੱਖੀ ਝੱਲ ਰਹੀ ਆ। ਆਹ ਮਤਲਬ ਉਹਨਾਂ ਦੇ ਮੁੱਛਾਂ ਦੇ ਸਟਾਈਲ ਵੀ ਮਾਰਵਾੜ ਏਰੀਏ ਦੇ ਵੱਖਰੇ ਸੀਗੇ, ਜਿਹੜੇ ਕਿ ਉਸ ਸਮੇਂ ਸੀ। ਆਹ ਤਿੰਨ ਤਿੰਨ ਜਿੰਦੇ ਲਾਏ ਹੋਏ ਆ, ਕੁੰਡੇ ਪੁਰਾਣੇ ਹੀ ਲੱਗੇ ਹੋਏ ਆ ਇਸ ਇਮਾਰਤ ਦੇ ਵਿੱਚ, ਤੇ ਬਹੁਤ ਮਜ਼ਬੂਤ ਬਣੀ ਹੋਈ ਇਮਾਰਤ ਸੀ ਇਹ। ਦਰਸ਼ਕੋ, ਦੇਖੋ ਕਿੰਨਾ ਆਲੀਸ਼ਾਨ ਰੰਗ ਕੀਤਾ ਹੋਇਆ ਇਹਨਾਂ ਛਤਰੀਆਂ ਦੇ ਉੱਤੇ, ਕਮਾਲ ਹੀ ਸੀ। ਇਹ ਰਾਮਗੜ੍ਹ ਸ਼ੇਖਾਵਟੀ ਆ, ਇਹ ਚੂਰੂ ਦੇ ਕੋਲ ਪੈ ਜਾਂਦਾ। ਚੂਰੂ ਇੱਕ ਜ਼ਿਲ੍ਹਾ ਵਾ, ਉੱਥੇ ਪੈ ਜਾਂਦਾ। ਮਾ- ਇਹਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਜਾਵਾਂ ਲੈ ਕੇ ਪੇਸ਼ ਹੋਵਾਂਗੇ ਤੁਹਾਡੇ ਸਾਹਮਣੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।
ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।